ਇਹ ਬੇਹੱਦ ਗਮਗੀਨ ਤਸਵੀਰਾਂ ਸਮਰਾਲਾ ਦੇ ਪਿੰਡ ਮਾਨੂਪੁਰ ਦੀਆਂ ਨੇ, ਜਿੱਥੇ ਇਸ ਪਿੰਡ ਦੇ ਜਾਏ ਸ਼ਹੀਦ ਫੌਜੀ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਘਰ ਪਹੁੰਚੀ ਹੈ। ਸਾਰਾ ਪਿੰਡ ਸ਼ਹੀਦ ਲਈ ਹੰਝੂ ਵਹਾ ਰਿਹਾ ਹੈ। ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਆਪਣੇ ਸ਼ਹੀਦ ਪੁੱਤ ਨੂੰ ਅੰਤਿਮ ਵਿਦਾਈ ਦੇਣ ਮੌਕੇ ਮਾਂ-ਬਾਪ ਦਾ ਬੁਰਾ ਹਾਲ ਹੈ, ਕਲੇਜਾ ਪਸੀਜਿਆ ਗਿਆ ਹੈ। ਭਾਰਤੀ ਫੌਜ ਨੇ ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਪ੍ਰਿਤਪਾਲ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਹੈ। ਸ਼੍ਰੀਨਗਰ ਵਿਖੇ ਅੱਤਵਾਦੀਆਂ ਵਿਰੁੱਧ ਚਲਾਏ ਗਏ ਆਪਰੇਸ਼ਨ ਦੇ ਵਿੱਚ ਪਿੰਡ ਮਾਨੂਪੁਰ ਦਾ ਰਹਿਣ ਵਾਲਾ ਫੌਜੀ ਸ਼ਹੀਦ ਹੋ ਗਿਆ। ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੰਦਾ ਹੋਇਆ ਸਾਡੇ ਨਾਲ। ਤਿੰਨ ਭਰਾ ਸੀ ਸਾਡਾ, ਇੱਕ ਭਰਾ ਨੌਕਰੀ ਕਰਦਾ ਸੀ ਬਸ। ਸਾਰਾ ਸਿਰ ਉਹਦੇ ਸਿਰ ਉਹਦੇ ਸਿਰ ਤੇ ਹੀ ਚੱਲਦਾ ਸਾਡਾ ਸਾਰਾ ਸਰਕਲ। ਸਭ ਕੁਝ ਸਾਡਾ ਉਹੀ ਦੇਖਦਾ ਸੀਗਾ। ਦੁੱਖ ਸੁੱਖ 'ਚ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ। ਮੇਰਾ ਐਕਸੀਡੈਂਟ ਹੋਇਆ ਸੀਗਾ, ਇੱਕ ਫੋਨ ਤੇ ਛੁੱਟੀ ਕਰਕੇ ਆਇਆ ਜਦ। ਹੁਣ ਆਹ ਚਾਰ ਮਹੀਨੇ ਪਹਿਲਾਂ ਅਜੇ ਵਿਆਹ ਕਰਵਾ ਕੇ ਗਿਆ ਸੀਗਾ। ਮੈਂ ਉਹਨੂੰ ਕਿਹਾ, ਕੱਲ੍ਹ ਗੱਲ ਹੋਈ ਹੈ ਮੇਰੇ ਨਾਲ, ਕਹਿੰਦਾ ਛੁੱਟੀ ਆ ਜਾ ਵੀ ਲੱਖੜੀ ਦਾ ਤਿਉਹਾਰ ਆ, ਠੀਕ ਹੈ ਨਾ, ਤਿਉਹਾਰ ਨੂੰ ਸਾਰੀ ਛੁੱਟੀ ਆਉਂਦੇ ਨੇ। ਕਹਿੰਦਾ ਨਹੀਂ, ਮੈਂ ਦੀਵਾਲੀ ਨੂੰ ਆਊਂਗਾ। ਕਹਿੰਦਾ ਆਪਾਂ ਚੱਲ ਦੀਵਾਲੀ ਦਵੂਲੀ ਨੂੰ ਘੁੰਮਾਂਗੇ ਫਿਰਾਂਗੇ। ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਜੀ, ਰਾਤ ਕੱਲ੍ਹ ਸ਼ਾਮ ਨੂੰ ਗੱਲ ਹੋਈ, ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ, ਮੈਸੇਜ ਆਇਆ ਉਹਦਾ, ਕਹਿੰਦਾ ਯਾਰ ਆਪਣੇ ਘਰੇ ਕੁਛ ਗੱਲਬਾਤ ਹੋਈ ਆ। ਮੈਂ ਕਿਹਾ ਦੱਸੋ ਕੀ ਹੋਇਆ। ਉਹ ਦੱਸ ਨਹੀਂ ਰਿਹਾ ਸੀ, ਰੋਣ ਲੱਗ ਗਿਆ ਉਹਦਾ ਫਰੈਂਡ ਜੀ, ਜਿਹੜਾ ਨਾਲ ਦਾ ਸੀ ਜਿਹੜਾ ਮੁੰਡਾ ਇੱਕ। ਤੇ ਉਸ ਤੋਂ ਬਾਅਦ ਜੀ ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਬਾਪੂ ਉਹਨਾਂ ਨੂੰ ਸਾਂਭਲਾ ਘਰੇ, ਵੀ ਤੈਨੂੰ ਫੋਨ ਆਊਗਾ ਉੱਥੋਂ। ਮੈਨੂੰ ਦੱਸ ਨਹੀਂ ਰਿਹਾ ਸੀ ਪੂਰੀ ਗੱਲ ਫਿਰ ਵੀ ਉਹ। ਉਸ ਤੋਂ ਬਾਅਦ ਫਿਰ ਮੈਨੂੰ ਉੱਥੋਂ ਫੋਨ ਆਇਆ ਜੀ ਯੂਨਿਟ ਤੋਂ ਇਹਨਾਂ ਦੀ ਤੋਂ, ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ।
ਦੇਖੋ ਜੀ, ਸ਼ਹਾਦਤ ਜਿਹੜੀ ਹੋਈ ਹੈ, ਇਹ ਇਲਾਕਾ ਜਿਹੜਾ ਬਹੁਤ ਖਤਰਨਾਕ ਹੈ। ਮੈਂ ਦੇਖਿਆ, ਮੈਂ ਖੁਦ ਇੱਥੇ ਰਿਹਾ, ਮੈਂ ਖੁਦ ਇੰਜੀਨੀਅਰ, ਮੈਂ ਜਿਹੜੇ ਸੁਪਰ ਮੇਜਰ, ਮੈਂ ਖੁਦ I D ਵਗੈਰਾ ਬਹੁਤ ਬਣਾਈਆਂ ਨੇ ਉੱਥੇ, ਬਹੁਤ ਬਹੁਤ ਗਿਆ। ਇਲਾਕਾ ਬਹੁਤ ਖਤਰਨਾਕ ਆ। ਇੱਥੇ ਆਪਾਂ ਕੁਛ ਵੀ ਨਹੀਂ ਕਰ ਸਕਦੇ। ਇੱਥੇ ਸਿਰਫ ਆਪਣੇ ਨੌਜਵਾਨ ਜਾਂਦੇ ਨੇ, ਕਿਉਂਕਿ ਉਹ ਧੋਖੇ ਨਾਲ ਸਾਨੂੰ ਮਾਰਦੇ ਨੇ, ਕਿਉਂ- ਕਿਉਂਕਿ ਉਹ ਆਪਣੀ ਆੜ ਲੈ ਕੇ ਬੈਠੇ ਹੁੰਦੇ, ਸਾਨੂੰ ਪਤਾ ਨਹੀਂ ਹੁੰਦਾ। ਅਸੀਂ ਰਾਤ ਨੂੰ ਗਸ਼ਤ ਕਰਦੇ ਹਾਂ, ਰਾਤ ਨੂੰ ਜਿਹੜੀ ਵੀ ਲੜਾਈ ਹੁੰਦੀ ਹੈ, ਰਾਤ ਨੂੰ ਹੁੰਦੀ ਆ। ਇਸੇ ਕਰਕੇ।
ਪਰਿਵਾਰ ਦੇ ਵਿੱਚ ਹੈ?
ਦੋ ਭਰਾ ਤੇ ਮੰਮੀ ਆ, ਡੈਡੀ ਆ, ਉਹਦੀ ਘਰ ਵਾਲੀ ਆ ਮੁੰਡੇ।
ਦੱਸਿਆ ਕੁਛ ਕੋਈ ਲੈ ਕੇ
ਹਜੇ ਕੁਝ ਨਹੀਂ ਪਤਾ ਲੱਗਿਆ ਜੀ।
ਪਤਾ ਤੁਹਾਨੂੰ ਕਿਵੇਂ ਪਤਾ ਲੱਗਿਆ ਸ਼ਾਮ?
ਸਾਨੂੰ ਸਾਹਿਬ ਨੇ ਫੋਨ ਕੀਤਾ ਸੀਗਾ ਭਰਾ ਨੂੰ,
ਕਹਿੰਦੇ ਸੀ?
ਕਹਿੰਦੇ ਵੀ ਪ੍ਰਿਤਪਾਲ ਸ਼ਹੀਦ ਹੋ ਗਏ।
ਮਾਮਾ ਦੇ ਪੁੱਤ ਸ਼ਹੀਦ ਹੋ ਕਹਿਣਾ ਚਾਹੁੰਦੇ
ਵੀ ਇੱਕ ਨੂੰ ਮੋਦੀ ਨੂੰ ਬੰਨਣਾ ਚਾਹੀਦਾ ਕੰਮ ਸਾਰਾ ਹੀ।
ਨਾਮ ਤੁਹਾਡੇ?
ਹਰਬੰਸ।
ਜਿਹੜੇ ਸ਼ਹੀਦ ਹੋਏ ਨੇ, ਕੀ ਲੱਗਦੇ ਨੇ?
ਮੇਰਾ ਬੇਟਾ ਸੀ।
ਕਿੱਥੇ ਡਿਊਟੀ ਕਰ ਰਹੇ ਸੀ?
ਸ਼੍ਰੀਨਗਰ ਦੀ।
ਹਾਂਜੀ।
ਸ਼੍ਰੀਨਗਰ ਦੀ।
ਕਿੰਨਾ ਟਾਈਮ ਹੋ ਗਿਆ ਸੀਗਾ?
ਦਸ ਸਾਲ ਹੋ ਗਏ ਭਰਤੀ ਹੋਏ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਦ ਸ਼ਹੀਦ ਹੋਇਆ?
ਸੁਬਾਹ ਮੈਸੇਜ ਆਇਆ ਸੀ ਉੱਥੋਂ ਆਰਮੀ ਚੋਂ।
ਅੱਛਾ ਜੀ, ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਬਸ ਉਹ ਮੁੰਡੇ ਨੇ ਕਿਹਾ, ਕਹਿੰਦਾ ਵੀ ਨਹੀਂ ਠੀਕ ਨਹੀਂ ਹੈ। ਉਹਦੇ ਬਾਅਦ 'ਚ ਫਿਰ ਫੋਨ ਆਇਆ ਸੀਗਾ ਉਹਦੇ ਸਾਹਿਬ ਦਾ।
ਅੱਛਾ ਜੀ,
ਹਾਂ।
ਕੀ ਕਹਿੰਦੇ ਨੇ, ਕਦ ਲੈ ਕੇ ਆਉਂਦੇ?
ਹਲੇ ਸਾਨੂੰ ਦੱਸਿਆ ਕੁਛ ਨਹੀਂ ਹੈਗਾ ਉਹਨਾਂ ਨੇ ਹਾਲੇ।
ਦੇਖੋ, ਬਹੁਤ ਵੱਡੀ ਕੁਰਬਾਨੀ ਕੀਤੀ ਹੈ ਵੀਰ ਨੇ, ਤੁਹਾਨੂੰ ਪਤਾ ਹੀ ਹੈ, ਪਰ ਵੱਡਾ ਦੁੱਖ ਆ ਪਰਿਵਾਰ ਨਾਲ। ਇਸ ਦੁੱਖ ਦੀ ਘੜੀ 'ਚ ਸਾਰਾ ਹਲਕਾ ਖੜਾ ਤੇ ਅਸੀਂ ਖੜੇ ਹਾਂ। ਤੇ ਵੀਰ ਦੀ ਕੁਰਬਾਨੀ ਹੈ ਜਿਹੜੀ, ਤੁਹਾਨੂੰ ਪਤਾ ਹੀ ਹੈ ਵੀ ਉੱਥੇ ਅ, ਜਿਵੇਂ ਤੁਸੀਂ ਸੁਣਿਆ ਵੀ ਇੱਕ ਅ, ਅੱਤਵਾਦੀਆਂ ਦੇ ਵਿਰੁੱਧ ਅ, ਜੋ ਇੱਕ ਸਰਚ ਆਪਰੇਸ਼ਨ ਚੱਲਿਆ ਸੀਗਾ, ਉੱਥੇ ਵੀਰ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਤੇ ਅਸੀਂ ਇਸ ਦੁੱਖ ਦੀ ਘੜੀ 'ਚ ਅ, ਸਾਰੇ ਪਰਿਵਾਰ ਦੇ ਨਾਲ ਖੜੇ ਹਾਂ।
ਸੀਐਮ।
कर लिया सर मैंने दोनों बार।
ਸਲਾਮਤ।
हाँ बेटा।